ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਾਂ ਆਪਣੇ ਭੈਣਾਂ ਤੇ ਵੀਰਾਂ ਵਾਸਤੇ ਲੈ ਕੇ ਆਏ ਹਾਂ ਮਸ਼ੀਨ ਦੀ ਸਰਵਿਸ ਵੀਡੀਓ ਜੀ। ਤੇ ਆਪਾਂ ਨੂੰ ਮਸ਼ੀਨ ਲਿਆਂਦੇ ਨੂੰ ਇੱਕ ਸਾਲ ਹੋ ਗਿਆ ਜੀ ਪੂਰਾ, ਤੇ ਅੱਜ ਆਪਾਂ ਇਹਦੀ ਕਰਦੇ ਹਾਂ ਸਰਵਿਸ। ਤੇ ਸਰਵਿਸ ਕਰਨ ਤੋਂ ਪਹਿਲਾਂ ਹੀ ਆਪਣੇ ਕੋਲੇ ਤੇਲ ਦੀ ਇੱਕ ਬੋਤਲ, ਇੱਕ ਲੀਟਰ ਤੇਲ ਚਾਹੀਦਾ ਜੀ ਆਪਾਂ ਨੂੰ, ਠੀਕ ਹੈ ਜੀ। ਤੇ ਇੱਕ ਆਪਾਂ ਨੇ ਲੈਣਾ ਵਾ ਪੈਟਰੋਲ ਥੋੜ੍ਹਾ ਜਿਹਾ, ਠੀਕ ਹੈ ਜੀ। ਤੇ ਆਜੋ ਆਪਾਂ ਹੁਣ ਕਰਦੇ ਇਹਦੀ ਸਰਵਿਸ ਜੀ। ਹਾਂਜੀ, ਸਭ ਤੋਂ ਪਹਿਲਾਂ ਜੀ ਆਪਾਂ ਚੱਕਾਂਗੇ ਮਸ਼ੀਨ। ਮਸ਼ੀਨ ਚੱਕ ਕੇ ਤੇ ਇੱਕ ਵਾਰੀ ਕਲੋਜ਼ ਤੋਂ ਚੈੱਕ ਕਰਾ ਦਿਓ। ਇੱਥੇ ਆਪਣਾ ਨਟ ਹੁੰਦਾ ਜੀ ਆਇਲ ਟੈਂਕੀ ਦਾ। ਸਭ ਤੋਂ ਪਹਿਲਾਂ ਆਪਾਂ ਕੱਢਾਂਗੇ ਜੀ ਇਹਦਾ ਤੇਲ। ਜਦੋਂ ਆਪਣਾ ਨਟ ਢਿੱਲਾ ਹੋ ਗਿਆ ਜੀ, ਤੇ ਥੱਲੇ ਆਪਾਂ ਬੋਤਲ ਲਾ ਲਾਂਗੇ ਐਕਸਟਰਾ ਤੇਲ ਕੱਢਣ ਲਈ। ਇਸੇ ਤਰ੍ਹਾਂ ਹੀ ਥੱਲੇ ਆਪਾਂ ਬੋਤਲ ਲਾ ਲਾਂਗੇ। ਜਦੋਂ ਆਪਣਾ ਨਟ ਖੁੱਲ੍ਹ ਗਿਆ ਜੀ, ਆਪਾਂ ਨਟ ਵਿੱਚੋਂ ਕੱਢ ਦੇਵਾਂਗੇ। ਆ ਲਓ ਜੀ, ਇਸੇ ਤਰ੍ਹਾਂ ਹੀ ਆਪਣੇ ਸਾਰਾ ਤੇਲ ਕੱਢ ਲੈਣਾ ਮਸ਼ੀਨ ਦਾ। ਹਾਂਜੀ, ਆਪਣਾ ਤੇਲ ਕੱਢਣ ਤੋਂ ਬਾਅਦ ਚੋਂ ਜੀ ਆਪਾਂ ਮਸ਼ੀਨ ਚੱਕ ਕੇ ਸਾਈਡ ਤੇ ਕਰ ਲੈਣੀ ਆ। ਆਪਣਾ ਤੇਲ ਜੀ ਵਿੱਚੋਂ ਨਿਕਲਿਆ ਵਾ, ਆਹ ਤੇਲ ਚੈੱਕ ਕਰੋ ਜੀ ਤੇ ਆਹ ਤੇਲ ਚੈੱਕ ਕਰੋ, ਠੀਕ ਹੈ ਜੀ। ਆਪਣਾ ਤੇਲ ਚੇਂਜ ਹੋਣ ਵਾਲਾ ਸੀਗਾ ਤੇ ਮਸ਼ੀਨ ਚੱਕ ਕੇ ਤੇ ਆਪਾਂ ਹੁਣ ਕੱਢਾਂਗੇ ਜੀ ਇਹਦਾ ਆਇਲ ਟੈਂਕ ਜੀ। ਆਇਲ ਟੈਂਕ ਕੱਢ ਕੇ ਆਪਾਂ ਪਹਿਲਾਂ ਆਇਲ ਟੈਂਕ ਦੀ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ ਜੀ। ਇਹਨੂੰ ਆਪਾਂ ਪਿਆਰ ਜਿਹੇ ਨਾਲ ਇਸ ਤਰ੍ਹਾਂ ਕੱਢ ਲਵਾਂਗੇ ਜੀ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਆਪਾਂ ਜੀ ਕੱਢ ਕੇ ਸਾਈਡ ਤੇ ਰੱਖ ਲਵਾਂਗੇ। ਇਹਨੂੰ ਆਪਾਂ ਜੀ ਪਾਣੀ ਦੇ ਨਾਲ ਵਾਸ਼ ਕਰਾਂਗੇ। ਹਾਂਜੀ, ਵਾਸ਼ ਕਰਨ ਤੋਂ ਪਹਿਲਾਂ ਬਾਅਦ ਚ ਜੀ ਆਪਾਂ ਨੇ ਚੰਗੀ ਤਰ੍ਹਾਂ ਕੱਪੜੇ ਨਾਲ ਆਪਾਂ ਇਹਨੂੰ ਆਇਲ ਟੈਂਕ ਨੂੰ ਸੁਕਾ ਲਾਂਗੇ ਜੀ। ਇਸੇ ਤਰ੍ਹਾਂ ਪਾਣੀ ਚੰਗੀ ਤਰ੍ਹਾਂ ਆਪਾਂ ਸਾਫ਼ ਕਰ ਦਾਂਗੇ ਵਿੱਚੋਂ ਚੰਗੀ ਤਰ੍ਹਾਂ। ਇਸੇ ਤਰ੍ਹਾਂ ਕੱਪੜਾ ਮਾਰ ਕੇ ਜੀ ਆਪਾਂ ਇਹਨੂੰ ਸਾਈਡ ਤੇ ਰੱਖ ਦਵਾਂਗੇ ਜੀ, ਓਨਾ ਟਾਈਮ ਸੁੱਕ ਜੂਗਾ ਜੀ। ਇਸ ਤੋਂ ਬਾਅਦ ਚੋਂ ਜੀ ਆਪਾਂ ਕਰਾਂਗੇ ਮਸ਼ੀਨ ਦੀ ਸਰਵਿਸ ਜੀ। ਇਸੇ ਤਰ੍ਹਾਂ ਮਸ਼ੀਨ ਚੱਕ ਕੇ ਜੀ ਆਪਾਂ ਇੱਥੇ ਰੱਖ ਲਵਾਂਗੇ।
ਆ ਲਓ ਜੀ, ਠੀਕ ਹੈ ਜੀ। ਇੱਥੇ ਮੂਹਰੇ ਰਬੜਾ ਲਾ ਲਾਂਗੇ ਆਪਾਂ। ਮਸ਼ੀਨ ਰੱਖਣ ਤੋਂ ਬਾਅਦ ਚੋਂ ਜੀ ਆਪਾਂ ਪਹਿਲਾਂ ਖੋਲਾਂਗੇ ਮੱਥਾ ਜੀ ਆਪਾਂ ਮਸ਼ੀਨ ਦਾ। ਇਸੇ ਤਰ੍ਹਾਂ ਹੀ ਆਪਾਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ। ਆਹ ਲਓ ਜੀ, ਕਲੋਜ਼ ਤੋਂ ਦਿਖਾ ਦਿਓ ਚੈੱਕ ਜੀ ਆਪਣਾ। ਆਹ ਦੇਖੋ ਜੀ ਕਿੰਨੀ ਡਸਟ ਹੋਈ ਪਈ ਆ। ਇਹਨੂੰ ਆਪਾਂ ਚੰਗੀ ਤਰ੍ਹਾਂ ਆਇਲ ਨਾਲ ਸਾਫ਼ ਕਰਾਂਗੇ ਜਿਹੜਾ ਆਪਣਾ ਪੈਟਰੋਲ ਆ। ਲਓ ਜੀ, ਇਸੇ ਤਰ੍ਹਾਂ ਢੱਕਣ ਟਾਈਟ ਕਰਕੇ ਹੀ ਆਪਾਂ ਵਿਚਾਲਿਓਂ ਸੁਰਾਖ ਕੱਢ ਲਵਾਂਗੇ। ਆਹ ਲਓ ਜੀ, ਪੈਟਰੋਲ ਨਾਲ ਚੰਗੀ ਤਰ੍ਹਾਂ ਆਪਾਂ ਜੀ ਸਾਫ਼ ਕਰਾਂਗੇ ਵਿੱਚੋਂ। ਇਸ ਤੋਂ ਬਾਅਦ ਚ ਲੈ ਲਾਂਗੇ ਆਪਾਂ ਬੁਰਸ਼। ਆਪਾਂ ਨੇ ਚੰਗੀ ਤਰ੍ਹਾਂ ਐਨ ਪੂਰਾ ਕਲੀਨ ਕਰ ਦੇਣਾ ਵਾ, ਜਿੱਥੇ ਵੀ ਆਪਣੇ ਜਾਣੀ ਕਿ ਮਤਲਬ ਕੋਈ ਵੀ ਪੁਰਜਾ ਵਾ, ਆਪਾਂ ਨੇ ਚੰਗੀ ਤਰ੍ਹਾਂ ਐਨ ਪੂਰੀ ਐਨ ਸਾਫ਼ ਕਰ ਦੇਣਾ ਜੀ। ਆਹ ਦੇਖੋ ਜੀ, ਥੱਲੇ ਕਲੋਜ਼ ਤੋਂ ਦੇਖੋ ਜੀ ਕਿੰਨੀ ਗਾਰ ਆ ਰਹੀ ਆ। ਲਓ ਜੀ। ਇਸ ਤਰ੍ਹਾਂ ਹੀ ਆਪਾਂ ਨੇ ਕੱਪੜਾ ਨਾਲ ਦੀ ਨਾਲ ਕੱਪੜੇ ਨਾਲ ਸਾਫ਼ ਕਰੀ ਜਾਣਾ। ਆ ਮੱਥਾ ਖੋਲ੍ਹ ਕੇ ਜੀ ਆਪਾਂ ਨੇ ਸਾਰਾ ਐਨ ਚੰਗੀ ਤਰ੍ਹਾਂ ਕਲੀਨ ਕਰ ਲੈਣਾ ਜੀ। ਆਪਣੀ ਵੀਡੀਓ ਜ਼ਿਆਦਾ ਲੰਬੀ ਹੋਊਗੀ, ਠੀਕ ਹੈ। ਇੱਕ ਵਾਰੀ ਆਪਾਂ ਤੁਹਾਨੂੰ ਕਲੀਨ ਕਰਕੇ ਸਾਫ਼ ਕਰਕੇ ਬਾਅਦ ਚੋਂ ਚੈੱਕ ਕਰਾਉਂਦੇ ਹਾਂ ਜੀ। ਹਾਂਜੀ, ਇਹ ਕਰੋ ਜੀ ਚੈੱਕ, ਦੇਖੋ ਕਿੰਨੀ ਆਪਣੀ ਮਸ਼ੀਨ ਸਾਫ਼ ਹੋ ਰਹੀ ਹੈ, ਬੰਦਾ ਗੰਦ ਮੰਦ ਕਿੰਨਾ ਨਿਕਲ ਰਿਹਾ ਜੀ, ਕਰੋ ਚੈੱਕ। ਆਹ ਦੇਖੋ ਜੀ, ਠੀਕ ਹੈ ਜੀ। ਕਿਉਂਕਿ ਆਪਾਂ ਨੂੰ ਥੋੜ੍ਹਾ ਜਿਹਾ ਸਮਾਂ ਜ਼ਿਆਦਾ ਲੱਗ ਗਿਆ ਨਾ, ਤਾਂ ਕਰਕੇ ਵੀਡੀਓ ਆਪਾਂ ਰੋਕ ਰੋਕ ਕੇ ਬਣਾ ਰਹੇ ਹਾਂ। ਹੁਣ ਆਪਾਂ ਚੰਗੀ ਤਰ੍ਹਾਂ ਕਲੀਨ ਕਰਕੇ ਬਾਅਦ ਚੋਂ ਚੈੱਕ ਕਰਾਵਾਂਗੇ ਤੁਹਾਨੂੰ। ਹਾਂਜੀ, ਇਸੇ ਤਰ੍ਹਾਂ ਹੀ ਆਪਾਂ ਕਲੀਨ ਕਰਨ ਤੋਂ ਬਾਅਦ 'ਚ ਜੀ ਚੰਗੀ ਤਰ੍ਹਾਂ ਐਨ ਕੱਪੜੇ ਨਾਲ ਆਪਾਂ ਪੈਟਰੋਲ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਜੀ। ਸਾਫ਼ ਕਰਨ ਤੋਂ ਬਾਅਦ ਪੈਟਰੋਲ ਹੁੰਦਾ ਆਪਣਾ ਖੁਸ਼ਕ ਜੀ, ਠੀਕ ਹੈ ਜੀ, ਕਿਉਂਕਿ ਪੁਰਜੇ ਖੁਸ਼ਕ ਕਰ ਦਿੰਦਾ। ਇਸੇ ਤਰ੍ਹਾਂ ਆਪਾਂ ਨੇ ਚੰਗੀ ਤਰ੍ਹਾਂ ਐਨ ਤੇਲ ਦੇ ਦੇਣਾ, ਠੀਕ ਹੈ ਜੀ। ਐਨ ਤੇਲ ਪੂਰਾ ਐਨ ਪੂਰੇ ਭਿਉਂ ਦੇਣੀ ਹੈ ਤੇਲ ਦੇ ਵਿੱਚ ਮਸ਼ੀਨ, ਆਪਾਂ ਪੁਰਜੇ ਸਾਰੇ ਭਿਉਂ ਦੇਣੇ ਆ। ਇਸੇ ਤਰ੍ਹਾਂ ਤੇਲ ਦੇ ਕੇ ਜੀ ਆਪਾਂ ਨੇ ਆ ਚੰਗੀ ਤਰ੍ਹਾਂ ਕਿਨਾਰੀ ਕਰ ਲੈਣੀ ਸਾਫ਼, ਠੀਕ ਹੈ ਜੀ। ਆਹ ਲਓ ਜੀ, ਕਿਨਾਰੀ ਸਾਫ਼ ਕਰਕੇ ਇਸੇ ਤਰ੍ਹਾਂ ਹੀ ਆਪਣੇ ਆਹ ਚੀਜ਼ ਸਾਫ਼ ਕਰ ਲੈਣੀ ਆ। ਠੀਕ ਹੈ ਜੀ, ਸਾਫ਼ ਕਰਕੇ ਤੇ ਆਹ ਐਨਾ ਬੋਰਡ ਲਾ ਕੇ ਜੀ ਆਪਾਂ ਨੇ, ਕਿਉਂਕਿ ਆਪਣਾ ਓਇਲ ਬਾਹਰ ਨਾ ਆਵੇ, ਇਸੇ ਤਰ੍ਹਾਂ। ਇਹ ਮੂਹਰੇ ਜਿਹੜੀ ਜੰਮੀ ਹੋਈ ਹੈ ਜੀ ਆਪਾਂ ਲਾਹ ਦਾਂਗੇ। ਐਨਾ ਬੋਰਡ ਲਾ ਲੈਣੀ ਹੈ ਜੀ। ਇਹ ਆਪਾਂ ਨੇ ਜ਼ਿਆਦਾ ਨਹੀਂ ਲਾਉਣੀ, ਮਾੜੀ ਮਾੜੀ ਲਾਉਣੀ ਆ। ਇਸੇ ਤਰ੍ਹਾਂ ਕਿਨਾਰੀ ਤੇ ਸਾਰੇ ਲਾ ਕੇ ਜੀ, ਕਿਨਾਰੀ ਤੇ ਲਾ ਕੇ ਨਾਲ ਹੀ ਆਪਾਂ ਨੇ ਆਪਣਾ ਆਹ ਚੀਜ਼ ਧਰ ਲੈਣੀ ਜੈਨ ਜੀ। ਜਿਹੜਾ ਲਾਉਣਾ ਵਾ ਆਪਾਂ ਨੇ ਸੁਰਾਖ ਦੇਖ ਕੇ ਬਿਲਕੁਲ ਆਪਣੇ ਉਸੇ ਤਰ੍ਹਾਂ ਹੀ ਰੱਖਣਾ ਜੀ। ਇਸੇ ਤਰ੍ਹਾਂ ਸੁਰਾਖ ਦੇ ਨਾਲ ਸੁਰਾਖ ਮਿਲ ਕੇ ਜੀ ਲਾ ਕੇ ਬਸ ਜੈਨ ਦੇ ਉੱਤੇ ਹੀ ਆਪਾਂ ਨੇ ਹੋਰ ਲਾ ਲੈਣੀ ਜੀ। ਇਹ ਆਪਾਂ ਤਾਂ ਲਾਉਂਦੇ ਜੀ, ਜਿਹੜਾ ਆਪਣਾ ਓਇਲ ਹੁੰਦਾ ਵਾ, ਓਇਲ ਆਪਣਾ ਮਸ਼ੀਨ ਪੰਪ ਜੀ ਇੱਥੇ ਮਾਰਦਾ ਚੱਕ ਚੱਕ ਕੇ, ਤੇ ਵੀ ਉਹ ਆਪਣਾ ਓਇਲ ਬਾਹਰ ਨਾ ਆਵੇ, ਆਪਣੇ ਕੱਪੜੇ ਨਾ ਖਰਾਬ ਹੋਣ ਜੀ ਥੱਲਿਓਂ। ਆ ਲਓ ਜੀ, ਠੀਕ ਹੈ ਜੀ। ਇਸੇ ਤਰ੍ਹਾਂ ਲਾ ਕੇ ਤੇ ਆਪਾਂ ਨੇ ਇਸ ਤਰ੍ਹਾਂ ਲਾ ਕੇ ਨਟ ਕੱਸ ਦਿੰਦੇ ਹਾਂ। ਨਟ ਜੀ ਆਪਾਂ ਨੇ ਸਾਰੇ ਐਨ ਪੂਰੇ ਚੰਗੀ ਤਰ੍ਹਾਂ ਟਾਈਟ ਕਰ ਦਿੰਦੇ ਆ। ਹਾਂ ਜੀ, ਠੀਕ ਹੈ ਜੀ। ਨਟ ਟਾਈਟ ਕਰਨ ਤੋਂ ਬਾਅਦ ਚੋਂ ਜੀ ਆਪਾਂ ਨੇ ਕਰਾਂਗੇ ਸ਼ਟਰ ਸਾਫ਼। ਹਾਂਜੀ, ਸਭ ਤੋਂ ਪਹਿਲਾਂ ਹੀ ਫਿਰ ਆਪਾਂ ਖੋਲਾਂਗੇ ਸ਼ਟਰ ਦੀ ਪਟੜੀ ਜੀ। ਹਾਂ ਲਓ ਜੀ, ਇਹਦੇ ਦੋਨੇ ਨਟ ਖੋਲ ਕੇ ਆਪਾਂ ਨੇ ਪੈਰ ਤਾਂ ਚੱਕ ਲਵਾਂਗੇ ਜੀ। ਹਾਂ ਜੀ, ਕਰੋ ਚੈੱਕ ਆਪਣੇ ਕਿੰਨਾ ਗੰਦ ਨਿਕਲੇ ਮਸ਼ੀਨ 'ਚ ਉੱਪਰੋਂ। ਇਸੇ ਤਰ੍ਹਾਂ ਪੈਟਰੋਲ ਪਾ ਕੇ ਆਪਾਂ ਇਹਨੂੰ ਵੀ ਚੰਗੀ ਤਰ੍ਹਾਂ ਕਲੀਨ ਕਰ ਲਵਾਂਗੇ।
ਲਓ ਜੀ, ਇੱਥੇ ਕਲੀਨ ਕਰਨ ਤੋਂ ਬਾਅਦ ਚ ਜੀ ਆਪਾਂ ਨੇ ਚੱਕ ਲੈਣੀ ਮਸ਼ੀਨ ਤਾਂ ਜੀ। ਲਓ ਜੀ, ਇੱਥੇ ਰੱਖ ਲਵਾਂਗੇ। ਆਪਾਂ ਨੇ ਇੱਧਰ ਨਹੀਂ ਪੈਟਰੋਲ ਮਾਰਨਾ ਜੀ, ਇੱਧਰ ਉੱਧਰ ਹੀ ਸਾਫ਼ ਕਰਨੀ ਹੈ ਮਸ਼ੀਨ। ਇਹ ਆਪਾਂ ਸਾਰੇ ਪੁਰਜੇ ਐਨ ਚੰਗੀ ਤਰ੍ਹਾਂ ਕਲੀਨ ਕਰ ਦਿੰਦੇ ਆ। ਇੱਕ ਚੀਜ਼ ਦਾ ਧਿਆਨ ਜ਼ਰੂਰ ਰੱਖਣਾ, ਜਦੋਂ ਆਪਾਂ ਨੇ ਪੈਟਰੋਲ ਜਿੱਥੇ ਜਿੱਥੇ ਵੀ ਪੈਟਰੋਲ ਮਾਰਿਆ ਵਾ ਤੇ ਆਪਾਂ ਨੇ ਪੁਰਜੇ ਐਨ ਚੰਗੀ ਤਰ੍ਹਾਂ ਬਾਅਦ ਚ ਮਸ਼ੀਨ ਦੇ ਤੇਲ ਨਾਲ ਐਨ ਪੂਰੇ ਰਚਾ ਕੇ ਗੱਚ ਕਰਕੇ ਫੇਰ ਮਸ਼ੀਨ ਚਲਾਉਣੀ ਆ ਜੀ। ਤੇ ਆਪਾਂ ਨੇ ਇਕੱਲਾ ਪੈਟਰੋਲ ਮਾਰ ਕੇ ਨਾਲ ਹੀ ਮਸ਼ੀਨ ਨਹੀਂ ਚਲਾਉਣੀ, ਪੈਟਰੋਲ ਖੁਸ਼ਕ ਹੁੰਦਾ, ਆਪਣੇ ਪੁਰਜੇ ਸਾਰੇ ਖੁਸ਼ਕ ਹੋ ਜਾਂਦੇ ਆ ਜੀ। ਐਨ ਚੰਗੀ ਤਰ੍ਹਾਂ ਆਪਾਂ ਨੇ ਕਲੀਨ ਕਰ ਲੈਣੀ। ਕਲੀਨ ਕਰਕੇ ਆਪਾਂ ਤੁਹਾਨੂੰ ਬਾਅਦ ਚ ਚੈੱਕ ਕਰਾਉਂਦੇ ਹਾਂ ਜੀ ਮਸ਼ੀਨ, ਠੀਕ ਹੈ ਜੀ। ਇਸੇ ਤਰ੍ਹਾਂ ਪਹਿਲਾਂ ਆਪਾਂ ਨੇ ਆਹ ਸਾਰਾ ਪੈਟਰੋਲ ਮਾਰ ਕੇ ਕਲੀਨ ਕਰ ਲੈਣਾ ਜੀ। ਆਪਾਂ ਨੇ ਇੱਧਰ ਪੈਟਰੋਲ ਨਹੀਂ ਮਾਰਨਾ, ਇੱਧਰਲੀ ਸਾਈਡ ਕਰੋ ਚੈੱਕ, ਇੱਧਰ ਆਪਾਂ ਨੇ ਜਮਾਂ ਨਹੀਂ ਸਾਫ਼ ਕਰਨਾ। ਆਪਣੇ ਜਿਹੜੀ ਮਸ਼ੀਨ ਦੇ ਸਾਰੇ ਪਾਸੇ ਜਿੰਨੇ ਵੀ ਆਪਣੀ ਮਸ਼ੀਨ ਦੇ ਹੈਗੇ ਜੀ, ਸਾਰੀ ਐਨ ਸਾਫ਼ ਕਰਕੇ ਉਸ ਤੋਂ ਬਾਅਦ ਤੁਹਾਨੂੰ ਰਿਵਿਊ ਚੈੱਕ ਕਰਾਉਂਦੇ ਹਾਂ। ਓਇਲ ਟੈਂਕ ਆਪਾਂ ਫਿੱਟ ਕਰਾਂਗੇ ਤੇ ਓਨਾ ਟਾਈਮ ਅਸੀਂ ਮਸ਼ੀਨ ਨੂੰ ਸਾਫ਼ ਕਰਦੇ ਹਾਂ ਜੀ। ਆਪਾਂ ਨੇ ਪੈਟਰੋਲ ਨਾਲ ਸਾਫ਼ ਕਰਕੇ, ਠੀਕ ਹੈ, ਸਾਫ਼ ਐਨ ਚੰਗੀ ਤਰ੍ਹਾਂ ਸਾਰਾ ਸਾਫ਼ ਕਰਕੇ ਕਲੀਨ ਕਰਕੇ ਉਸ ਤੋਂ ਬਾਅਦ ਜੀ ਆਪਾਂ ਨੇ ਸਾਰਾ ਮਸ਼ੀਨ ਦਾ ਤੇਲ ਦੇ ਦਿੱਤਾ, ਐਨ ਚੰਗੀ ਤਰ੍ਹਾਂ ਆਪਾਂ ਨੇ ਗੱਚ ਕਰਤਾ ਜੀ। ਤੇ ਹੁਣ ਆਪਾਂ ਕਰਦੇ ਹਾਂ ਜੀ, ਆਪਾਂ ਜਿਹੜਾ ਫੱਟਾ ਖਰਾਬ ਹੋ ਗਿਆ ਸੀ ਇੱਥੇ ਚੰਗੀ ਤਰ੍ਹਾਂ ਐਨ ਸਾਫ਼ ਕਰਕੇ ਪਾਣੀ ਨਾਲ, ਤੇ ਫਿਰ ਤੁਹਾਨੂੰ ਆਪਾਂ ਨੇ ਉੱਪਰਲੀ ਮਸ਼ੀਨ ਕਰਦੇ ਜੀ, ਓਇਲ ਟੈਂਕ ਪਾਉਂਦੇ ਆਪਾਂ, ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ। ਓਨਾ ਟਾਈਮ ਆਪਾਂ ਜੀ ਅੱਜ ਹੀ ਕਰ ਲਈ।
ਹਾਂਜੀ, ਇਸੇ ਤਰ੍ਹਾਂ ਹੀ ਆਪਾਂ ਨੇ ਫੱਟਾ ਸਾਫ਼ ਕਰਨ ਤੋਂ ਬਾਅਦ ਮਸ਼ੀਨ ਚੱਕ ਕੇ ਆਪਾਂ ਨੇ ਉੱਪਰਲੀ ਸਾਈਡ ਰੱਖ ਲਈ। ਆਹ ਚੀਜ਼ ਆਪਾਂ ਨੇ ਚੰਗੀ ਤਰ੍ਹਾਂ ਐਨ ਸਾਫ਼ ਕਰ ਦੇਣੀ, ਜਿਹੜੀ ਆਪਣੀ ਡਸਟ ਹੋਊਗੀ, ਕੋਈ ਵੀ ਚੀਜ਼ ਹੋਊਗੀ, ਚੰਗੀ ਤਰ੍ਹਾਂ ਆਪਾਂ ਨੇ ਰਬੜਾਂ ਚੰਗੀ ਤਰ੍ਹਾਂ ਐਨ ਸਾਰੀਆਂ ਸਾਫ਼ ਕਰ ਲੈਣੀਆਂ। ਆਹ ਵੀ ਕੱਢ ਲਵਾਂਗੇ ਜੀ ਆਪਾਂ ਇੱਥੋਂ ਰਬੜਾਂ। ਆਹ ਲਓ ਜੀ, ਇਸੇ ਤਰ੍ਹਾਂ ਸਾਰੀਆਂ ਐਨ ਆਪਾਂ ਨੇ ਚੰਗੀ ਤਰ੍ਹਾਂ ਸਾਫ਼ ਕਰ ਲੈਣੀਆਂ ਜੀ। ਇਹਨੂੰ ਵੀ ਕੱਢ ਲਵਾਂਗੇ ਜੀ। ਜਿੰਨੇ ਵੀ ਡਸਟ ਹੋਊਗੀ ਆਸੇ ਪਾਸੇ ਆਪਾਂ ਨੇ ਸਾਰੀ ਐਨ ਇੱਕ ਵਾਰੀ ਕਲੀਨ ਕਰ ਦੇਣੀ ਹੈ। ਆਹ ਲਓ ਜੀ, ਠੀਕ ਹੈ ਜੀ। ਇਸ ਤੋਂ ਬਾਅਦ 'ਚ ਜੀ ਆਪਾਂ ਨੇ ਜਿਹੜਾ ਆਪਣਾ ਆਇਲ ਟੈਂਕ ਸੀਗਾ ਉਹ ਲਵਾਂਗੇ ਜੀ। ਆਪਣਾ ਚੰਗੀ ਤਰ੍ਹਾਂ ਐਨ ਸੁੱਕ ਗਿਆ ਜੀ, ਕਰੋ ਚੈੱਕ, ਆਪਾਂ ਨੇ ਇਹਨੂੰ ਪੂਰਾ ਕਲੀਨ ਕਰ ਲਿਆ ਜੀ। ਠੀਕ ਹੈ ਜੀ। ਜੇ ਮਾੜਾ ਮੋਟਾ ਇੱਕ ਵਾਰੀ ਆਪਾਂ ਫਿਰ ਕੱਪੜਾ ਮਾਰ ਲਾਂਗੇ, ਜੇ ਕਿਤੇ ਵੀ ਪਾਣੀ ਪੂਣੀ ਹੋਇਆ ਚੰਗੀ ਤਰ੍ਹਾਂ ਸੋਕ ਹੋ ਜਾਊਗਾ। ਇਸੇ ਤਰ੍ਹਾਂ ਆਪਾਂ ਸਾਰੇ ਪਾਸੇ ਕੱਪੜਾ ਮਾਰ ਲਵਾਂਗੇ ਜੀ। ਠੀਕ ਹੈ ਜੀ। ਆਹ ਲਓ ਜੀ, ਇਸੇ ਤਰ੍ਹਾਂ ਹੀ ਆਇਲ ਟੈਂਕ ਆਪਾਂ ਵਿੱਚ ਰੱਖਾਂਗੇ। ਠੀਕ ਹੈ ਜੀ। ਆਹ ਜਿਹੜੀਆਂ ਆਪਣੀਆਂ ਰਬੜਾਂ ਵਾ ਜੀ, ਆਪਾਂ ਨੇ ਇਸੇ ਤਰ੍ਹਾਂ ਵਿੱਚ ਲਾ ਕੇ ਇਹ ਇਧਰੋਂ ਵੀ ਇਸੇ ਤਰ੍ਹਾਂ ਹੀ ਵਿੱਚ ਲਾ ਲੈਣੀ ਰਬੜ। ਇਹਦੇ ਟੱਕ ਬਣੇ ਹੁੰਦੇ ਆ ਇੱਧਰਲੀ ਸਾਈਡ, ਇਸ ਆਪਾਂ ਟੱਕ ਇਹਦੇ ਵਿੱਚ ਲਾ ਕੇ ਇਹਨੂੰ ਰੱਖ ਦਵਾਂਗੇ। ਠੀਕ ਹੈ ਜੀ। ਇਹ ਆ ਲਓ ਜੀ, ਨਾਲ ਹੀ ਆਪਾਂ ਨੇ ਜਿਹੜੀਆਂ ਆਪਣੀਆਂ ਆਹ ਰਬੜਾਂ ਵਾ ਜੀ, ਆ ਲਓ ਜੀ, ਇਹ ਆਪਾਂ ਨੇ ਇੱਥੇ ਰੱਖ ਦੇਣੀ ਆ। ਠੀਕ ਹੈ ਜੀ। ਤੇ ਜਿਹੜਾ ਆਪਾਂ ਨੇ ਆਹ ਨਟ ਸੀਗਾ ਜੀ, ਉਹ ਵਾਲਾ ਆਇਲ ਟੈਂਕ ਵਾਲਾ ਨਟ ਸੀਗਾ, ਤੇ ਉਹਨੂੰ ਆਪਾਂ ਨੇ ਚੰਗੀ ਤਰ੍ਹਾਂ ਐਨ ਟਾਈਟ ਕਰ ਦੇਣਾ। ਹਾਂ ਜੀ, ਐਨ ਪੂਰਾ ਚੰਗੀ ਤਰ੍ਹਾਂ ਨਟ ਟਾਈਟ ਕਰ ਦੇਣਾ ਜੀ ਆਪਾਂ ਨੇ। ਇਸ ਤੋਂ ਬਾਅਦ ਚੋਂ ਜੀ ਆਪਣੀ ਆਹ ਚੀਜ਼ ਹੁੰਦੀ ਹੈ ਜੀ ਆਪਣਾ ਫੁੱਟ ਚੱਕਣ ਵਾਸਤੇ ਮਸ਼ੀਨ ਦਾ ਪੈਰ, ਇਹਨੂੰ ਆਪਾਂ ਚੰਗੀ ਤਰ੍ਹਾਂ ਕਲੀਨ ਕਰਕੇ ਆਹ ਜਗ੍ਹਾ ਤੇ ਲਾਉਣੀ ਹੈ ਜੀ। ਠੀਕ ਹੈ ਜੀ। ਆਹ ਲਓ ਜੀ, ਆਹ ਲਓ ਜੀ, ਚੰਗੀ ਤਰ੍ਹਾਂ ਆਪਾਂ ਕੱਪੜਾ ਮਾਰ ਲਵਾਂਗੇ ਇੱਕ ਵਾਰੀ ਸਾਰਾ। ਤੇ ਹੁਣ ਪਾਵਾਂਗੇ ਜੀ ਆਪਾਂ ਮਸ਼ੀਨ 'ਚ ਆਇਲ।
ਜਿਹੜਾ ਆਇਲ ਪਾਉਣਾ ਜੀ ਇੱਥੇ ਆਪਣਾ, ਆਹ ਦੇਖੋ ਜੀ, ਕਰੋ ਚੈੱਕ ਕਲੋਜ਼ ਤੋਂ, ਇੱਕ ਲੋ ਆ ਜੀ, ਇੱਕ ਹਾਈ ਆ, ਠੀਕ ਹੈ ਜੀ। ਆਪਾਂ ਹਾਈ ਵਾਲੇ ਟੱਕ ਤੇ ਰੱਖਣਾ ਤੇਲ, ਉਦੋਂ ਆਪਣਾ ਉੱਪਰ ਨਹੀਂ ਜਾਣਾ ਚਾਹੀਦਾ ਜੀ। ਆ ਲਓ ਜੀ, ਆਪਣਾ ਆਇਲ ਪੂਰਾ ਹੋ ਗਿਆ ਜੀ। ਆਪਾਂ ਨੇ ਵੱਧ ਨਹੀਂ ਤੇਲ ਪਾਉਣਾ, ਤੇਲ ਉਨਾ ਹੀ ਪਾਉਣਾ। ਆ ਲਓ ਜੀ, ਤੇਲ ਪਾ ਕੇ ਤੇ ਉਦੋਂ ਬਾਅਦ ਜੇ ਆਪਾਂ ਮਸ਼ੀਨ ਚੱਕਾਂਗੇ ਜੀ, ਤੇ ਮਸ਼ੀਨ ਚੱਕ ਕੇ ਆਪਾਂ, ਸੌਰੀ, ਆਪਣਾ ਇੱਕ ਰਬੜਾਂ ਰਹਿ ਗਈ, ਰਬੜਾਂ ਲਾਉਣੀਆਂ ਵਾ ਆਪਾਂ ਨੇ। ਆ ਲਓ ਜੀ, ਇਸੇ ਤਰ੍ਹਾਂ ਚੰਗੀ ਤਰ੍ਹਾਂ ਰਬੜਾਂ ਆਪਾਂ ਟਿਕਾ ਲਵਾਂਗੇ। ਇਹ ਆ ਲਓ ਜੀ, ਮਸ਼ੀਨ ਚੱਕ ਕੇ ਆਪਾਂ ਉੱਪਰ ਰੱਖ ਦਵਾਂਗੇ। ਆ ਲਓ ਜੀ, ਠੀਕ ਹੈ ਜੀ, ਆਪਣੀ ਮਸ਼ੀਨ ਰੱਖੀ। ਹੁਣ ਆਪਾਂ ਸਾਰੀ ਮਸ਼ੀਨ ਜੀ ਉੱਪਰ ਤੋਂ ਚੰਗੀ ਤਰ੍ਹਾਂ ਐਨ ਕਲੀਨ ਕਰ ਦਾਂਗੇ ਆ ਸਾਰੀ ਮਸ਼ੀਨ, ਠੀਕ ਹੈ ਜੀ। ਇਹ ਜਿਹੜੀ ਕਲੀਨ ਕਰਨੀ ਹੈ ਆਪਾਂ ਨੇ, ਆਪਾਂ ਸਪਰੇਅ ਦੀ ਮਦਦ ਦੇ ਨਾਲ ਕਲੀਨ ਕਰਾਂਗੇ। ਜੇ ਆਪਣੇ ਕੋਲ ਇਹ ਚੀਜ਼ ਨਹੀਂ ਹੈਗੀ, ਆਪਾਂ ਨਾ ਸਰਫ ਲੈ ਕੇ ਤੇ ਥੋੜ੍ਹਾ ਜਿਹਾ ਵਿੱਚ ਕੋਕ ਪਾ ਕੇ ਆਪਾਂ ਉਹਦੇ ਨਾਲ ਕਲੀਨ ਕਰ ਸਕਦੇ ਹਾਂ। ਕਰੋ ਚੈੱਕ ਜੀ, ਮਸ਼ੀਨ ਇੱਕ ਵਾਰੀ ਕਲੋਜ਼ ਤੋਂ ਕਰਾ ਦਿਓ ਚੈੱਕ। ਜਿਵੇਂ ਆਹ ਮਸ਼ੀਨ ਆਪਣੀ ਕੋਈ ਆਪਣੀ ਐਨ ਪੂਰੀ ਐਨ ਚਮਕੂਗੀ ਮਸ਼ੀਨ ਜੀ। ਦੇਖੋ, ਜਿਹੜੀ ਆਪਣੀ ਪੀਲਾਪਣ ਜਿਹਾ ਹੋਇਆ ਹੋਇਆ ਮਸ਼ੀਨ ਦਾ, ਸਾਰਾ ਜਾਣੀ ਕਿ ਮਤਲਬ ਦੂਰ ਹੋ ਜਾਣਾ। ਇੱਕ ਵਾਰੀ ਆ ਕਰਾ ਦਿਓ ਜੀ ਸਾਰਾ ਕਲੋਜ਼ ਤੋਂ ਚੈੱਕ। ਆਪਣਾ ਕੋਈ ਵੀ ਮਸ਼ੀਨ ਸਾਰੀ ਐਨ ਪੀਲਾਪਣ ਜਿਹਾ ਹੋਇਆ ਵਾ, ਆਪਾਂ ਇਹਨੂੰ ਕਲੀਨ ਕਰਕੇ ਇੱਕ ਵਾਰੀ ਤੁਹਾਨੂੰ ਦੁਬਾਰਾ ਤੋਂ ਚੈੱਕ ਕਰਾਵਾਂਗੇ। ਹਾਂਜੀ, ਕਰੋ ਚੈੱਕ ਜੀ, ਮਸ਼ੀਨ ਆਪਣੀ ਸਾਰੀ ਕਲੀਨ ਹੋ ਗਈ ਆ, ਸਾਰੀ ਸਰਵਿਸ ਹੋ ਗਈ ਆ ਜੀ। ਕਰੋ ਚੈੱਕ ਜੀ।
ਤੇ ਹੁਣ ਆਪਾਂ ਲਾਉਂਦੇ ਜੀ ਇਹਦਾ ਪਟੜੀ। ਜਿਵੇਂ ਕਿ ਤੁਹਾਨੂੰ ਦੱਸਿਆ ਜੀ, ਆਪਾਂ ਨੇ ਤੇਲ ਚੰਗੀ ਤਰ੍ਹਾਂ ਦੇਣਾ ਵਾ, ਠੀਕ ਹੈ ਜੀ, ਕਿਉਂਕਿ ਆਪਣਾ ਕੋਈ ਪੁਰਜਾ ਖੁਸ਼ਕ ਨਾ ਰਵੇ। ਆਹ ਲਓ ਜੀ, ਇਹਦੇ ਲਾ ਲੈਂਦੇ ਆਪਾਂ ਨੇ ਇੱਥੇ ਨਟ ਜੀ, ਕੱਸ ਦਿੰਦੇ ਆ ਪਟੜੀ ਲਾ ਕੇ। ਆਹ ਲਓ ਜੀ, ਆਹ ਲਓ ਜੀ, ਆਪਾਂ ਨੇ ਜਿਹੜੀ ਟੇਪ ਆ ਇੱਥੇ ਲਾਉਣੀ ਹੈ ਜੀ ਬੈਕ ਸਾਈਡ ਤੇ। ਤੇ ਜਿਹਦੇ ਵੀ ਆਪਣੀ ਮਸ਼ੀਨ ਤੇ ਪਿਛਲੀ ਸਾਈਡ ਗੈਪ ਰਹਿੰਦਾ ਜੀ ਨਾ, ਆਹ ਚੀਜ਼ ਤੋਂ ਰੱਖ ਕੇ ਇੱਥੋਂ ਰੱਖ ਕੇ ਆਪਾਂ ਨੇ, ਠੀਕ ਹੈ ਜੀ, ਆਹ ਲਓ ਜੀ, ਜਿਹੜਾ ਆਪਣਾ ਵਿਚਾਲੇ ਗੈਪ ਆ ਹੈ ਨਾ, ਆਪਾਂ ਇੱਥੇ ਲਾ ਦੇਣੀ ਆ, ਕਿਉਂਕਿ ਜਿਹੜੀ ਆਪਣੇ ਕੋਈ ਡਸਟ ਆ ਜਾਂ ਕੋਈ ਕਾ ਧਾਗਾ ਵਾ ਵੀ ਆਪਣਾ ਓਇਲ ਟੈਂਕ ਦੇ ਵਿੱਚ ਨਾ ਜਾਵੇ, ਠੀਕ ਹੈ ਜੀ। ਇਸੇ ਤਰ੍ਹਾਂ ਆਪਾਂ ਨੇ ਸਾਰੇ ਤੇ ਲਾ ਦੇਣੀ ਆ। ਆਹ ਲਓ ਜੀ, ਠੀਕ ਹੈ ਜੀ। ਆਹ ਲਓ ਜੀ, ਹੁਣ ਮਸ਼ੀਨ ਦਾ ਸਾਊਂਡ ਚੈੱਕ ਕਰੋ ਜੀ। ਆਹ ਦੇਖੋ ਆਪਣਾ ਇੱਥੇ ਪੰਪ ਦਾ ਵੀ ਇੱਕ ਵਾਰੀ ਦੇਖਣਾ ਕਰਨਾ ਚੈੱਕ ਜੀ, ਓਇਲ ਆ ਰਿਹਾ ਜੀ ਆਪਣਾ ਤਾਂ, ਠੀਕ ਹੈ, ਓਇਲ ਆਉਣਾ ਜ਼ਰੂਰੀ ਆ। ਇੱਕ ਵਾਰੀ ਆਪਾਂ ਨੇ ਮਸ਼ੀਨ ਲਗਾਤਾਰ ਮਸ਼ੀਨ ਦਾ ਪੈਡਲ ਨੱਪ ਕੇ ਰੱਖਣਾ ਵਾ ਪੰਜ ਚਾਰ ਮਿੰਟ, ਜਾਣੀ ਕਿ ਚੰਗੀ ਤਰ੍ਹਾਂ ਆਪਾਂ ਐਨ ਮਸ਼ੀਨ ਜਿਹੜਾ ਓਇਲ ਹੋਊਗਾ ਆਪਣਾ ਚੰਗੀ ਤਰ੍ਹਾਂ ਐਨ ਪੂਰਾ ਚੜ੍ਹ ਜਾਊਗਾ। ਕਰੋ ਜੀ ਚੈੱਕ, ਜਮਾ ਸਲੋ ਤੇ ਆਪਣੀ ਮਸ਼ੀਨ ਦੀ ਕੋਈ ਸਾਊਂਡ ਨਹੀਂ ਗਾ, ਕਰੋ ਚੈੱਕ ਜੀ। ਇਸੇ ਤਰ੍ਹਾਂ ਹੀ ਆਪਾਂ ਨੇ ਪੰਜ ਚਾਰ ਮਿੰਟ ਐਨ ਪੂਰਾ ਨੱਪ ਕੇ ਰੱਖਣਾ ਪੈਰ ਨੂੰ।
ਆ ਲਓ ਜੀ, ਹੁਣ ਆਪਾਂ ਤੁਹਾਨੂੰ ਜੀ ਧਾਗਾ ਪਾ ਕੇ ਮਸ਼ੀਨ ਦੀ ਸਿਲਾਈ ਚੈੱਕ ਕਰਾਉਂਦੇ ਹਾਂ ਇੱਕ ਵਾਰੀ। ਜਿਹੜਾ ਆਪਾਂ ਨੇ ਧਾਗਾ ਪਾਉਣਾ ਵਾ, ਇੱਕ ਵਾਰੀ ਆਪਾਂ ਨੇ ਇੱਥੋਂ ਦੀ ਧਾਗਾ ਲੰਘਾਉਣਾ ਜੀ, ਠੀਕ ਹੈ ਜੀ। ਦੂਜਾ ਆਪਾਂ ਨੇ ਇੱਥੋਂ ਦੀ ਲੰਘਾਉਣਾ ਵਾ, ਤੀਜੇ ਨੰਬਰ ਤੇ ਆਪਾਂ ਇੱਥੇ, ਚੌਥੇ ਨੰਬਰ ਤੇ ਆਪਾਂ ਨੇ ਇੱਥੋਂ ਲੰਘਾ ਕੇ ਆਹ ਜਿਹੜਾ ਸਪਰਿੰਗ ਹੈ ਜੀ, ਠੀਕ ਹੈ, ਸਪਰਿੰਗ ਤੋਂ ਐ ਵਿੱਚ ਦੀ ਪਾ ਕੇ ਆਪਾਂ ਥੱਲੇ ਦੀ ਕਰਕੇ ਇਸੇ ਤਰ੍ਹਾਂ ਬਾਅਦ 'ਚ ਆਹ ਕੁੰਡੀ 'ਚ ਪਾਉਣਾ ਜੀ। ਤੇ ਉਸ ਤੋਂ ਬਾਅਦ 'ਚ ਪਾਵਾਂਗੇ ਜੀ ਆਪਾਂ ਇਹਦੇ 'ਚ, ਆਹ ਲਓ ਜੀ, ਠੀਕ ਹੈ ਜੀ। ਤੇ ਇਸ ਤੋਂ ਬਾਅਦ 'ਚੋਂ ਆਪਾਂ ਪਾਵਾਂਗੇ ਸੂਈ 'ਚ ਧਾਗਾ, ਠੀਕ ਹੈ ਜੀ। ਤੇ ਹੁਣ ਪਾਵਾਂਗੇ ਆਪਾਂ ਡੱਬੀ ਜੀ ਮਸ਼ੀਨ ਦੀ। ਆਹ ਲਓ ਜੀ, ਇਹ ਜਿਹੜੀ ਹੈਗੀ ਆ ਮਸ਼ੀਨ ਜੀ ਆਪਣੀ ਆਟੋ ਕੱਟ ਹੈ ਜੀ, ਧਾਗਾ ਆਟੋ ਕੱਟਦੀ ਆ, ਠੀਕ ਹੈ ਜੀ। ਆਹ ਲਓ ਜੀ, ਪੱਕਾ ਵੀ ਆਪ ਹੀ ਕਰਦੀ ਹੈ ਸਟਾਰਟਿੰਗ 'ਚ ਤੇ ਧਾਗਾ ਵੀ ਇਹਨੇ ਆਪ ਹੀ ਕੱਟਣਾ ਵਾ। ਕਰੋ ਚੈੱਕ, ਧਾਗਾ ਆਪ ਹੀ ਕੱਟਤਾ। ਲਓ ਜੀ, ਠੀਕ ਹੈ, ਟਾਂਕਾ ਆਪਣਾ ਪੂਰਾ ਓਕੇ ਹੈ ਜੀ। ਜਿਵੇਂ ਮਰਜ਼ੀ ਮਸ਼ੀਨ ਨੂੰ ਐਨ ਦੱਬੋ ਜੀ, ਜਮਾ ਨਹੀਂ ਮਸ਼ੀਨ ਧਾਗਾ ਤੋੜਦੀ। ਦੂਜੀਆਂ ਮਸ਼ੀਨਾਂ ਨਾਲੋਂ, ਅਮਰੀਲਾ ਮਸ਼ੀਨਾਂ ਨਾਲੋਂ ਬਹੁਤ ਵਧੀਆ ਮਸ਼ੀਨ ਹੈ ਜੀ। ਰਿਪੇਅਰ ਇਹ ਜਮਾ ਨਹੀਂ ਭਾਲਦੀ ਜੀ। ਆਪਾਂ ਇਹਦੀ ਸਰਵਿਸ ਟਾਈਮ ਸਿਰ ਕਰੀ ਜਾਵਾਂਗੇ ਜੀ। ਸਾਲ ਪਿੱਛੋਂ ਆਪਾਂ ਨੂੰ ਸਰਵਿਸ ਕਰਨੀ ਹੀ ਕਰਨੀ ਜ਼ਰੂਰੀ ਆ, ਠੀਕ ਹੈ ਜੀ। ਬਾਕੀ ਮਸ਼ੀਨ ਦੀ ਚਲਾਈ ਤੇ ਹੁੰਦਾ ਜੀ। ਤੇ ਓਕੇ, ਸਤਿ ਸ਼੍ਰੀ ਅਕਾਲ ਜੀ। ਜੇ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਜੀ। ਤੇ ਨੈਕਸਟ ਵੀਡੀਓ ਤੁਹਾਨੂੰ ਕਿਸ ਵਿਸ਼ੇ ਤੇ ਚਾਹੀਦੀ ਆ, ਸਾਨੂੰ ਕਮੈਂਟ ਦੇ ਵਿੱਚ ਦੱਸਿਆ ਕਰੋ ਜੀ, ਆਪਾਂ ਉਸੇ ਵਿਸ਼ੇ ਤੇ ਵੀਡੀਓ ਲੈ ਕੇ ਆਵਾਂਗੇ। ਸਤਿ ਸ਼੍ਰੀ ਅਕਾਲ ਜੀ।